ਹਾਂਜੀ, ਹੁਣ ਜਿਹੜੀ ਕਿ Bikram Majitha ਨੂੰ ਲੈ ਕੇ ਇੱਕ ਬਹੁਤ ਵੱਡੀ ਫਿਰ ਤੋਂ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਹੋਰ ਕਈ ਸਵਾਲ Bikram Majitha ਤੇ ਖੜੇ ਹੋ ਗਏ ਆ, ਜਿਹੜੇ ਪਿਛਲੇ ਮਾਮਲਿਆਂ ਨੂੰ ਲੈ ਕੇ ਕਈ ਗੱਲਾਂ ਸਾਹਮਣੇ ਆ ਗਈਆਂ ਦੋ ਪੱਤਰਕਾਰਾਂ ਦੇ ਬੰਨਿਓ, ਜਿਹੜਾ ਕਿ ਬਈ ਇੱਕ ਜੋ ਸੀਨੀਅਰ ਪੱਤਰਕਾਰ ਜੋ ਸੁਰਿੰਦਰ ਡੱਲਾ, ਜੋ ਉਹਨਾਂ ਦੀ ਵੀਡੀਓ ਆ ਗਈ ਸਾਹਮਣੇ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ, ਵੱਡੇ ਖੁਲਾਸੇ ਹੋ ਗਏ ਆ ਵੀਡੀਓ ਦੇ ਵਿੱਚ। ਤੇ ਪਹਿਲਾਂ 2 ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਕਰਾਂਗੇ ਸਾਂਝੇ।
ਕਰਨਾ ਚਾਹੁੰਦਾ, ਕਿਉਂਕਿ 6000 ਕਰੋੜ ਦਾ ਮਾਮਲਾ ਇੱਕ ਜਿਹੜਾ ਪੰਜਾਬ ਦੇ ਉੱਤੇ ਇੱਕ ਸੋ ਕਾਲਡ ਤੋਹਮਤ ਲੱਗੀ ਹੋਈ ਹੈ, ਉਹਦੇ ਵਿੱਚ ਹੁਣ ਇੱਕ ਵੱਡਾ ਕਦਮ ਚੁੱਕਿਆ ਜਾ ਰਿਹਾ। ਸਤਪ੍ਰੀਤ ਸੱਤਾ ਨੂੰ ਐਕਸਟ੍ਰਾਡਾਈਟ ਕਰਨ ਦੀ ਤਿਆਰੀਆਂ ਹੋ ਰਹੀਆਂ ਨੇ, ਬਲੂ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਗਿਆ। ਹੁਣ ਸਤਪ੍ਰੀਤ ਸੱਤਾ ਦੇ ਆਉਣ ਤੋਂ ਬਾਅਦ ਪਹਿਲੀ ਗੱਲ ਤਾਂ ਇਹ ਕਿ ਕੀ ਉਹਦੀ ਐਕਸਟ੍ਰੈਡੀਸ਼ਨ ਹੋਵੇਗੀ, ਤੇ ਦੂਸਰੀ ਗੱਲ ਉਹਦੇ ਆਉਣ ਤੋਂ ਬਾਅਦ ਕਿਸ ਤਰ੍ਹਾਂ ਦੇ ਸਮੀਕਰਨ ਬਣਦੇ ਨੇ, ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਸੰਬੰਧੀ ਜਿਹੜੇ ਕੇਸਸ ਹੈਗੇ ਨੇ, ਸੋ ਕਾਲਡ ਕੇਸਸ, ਔਰ ਜਿਹੜੀ ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲਾ ਮਸਲਾ ਹੈ, ਸਾਰਾ ਕੁਝ ਰਲ ਕੇ ਕੀ ਬਣਦਾ ਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਦੇਖੋ, ਇਹ ਬਹੁਤ ਦੇਰ ਬਾਅਦ ਇਹ ਯਤਨ ਕੀਤੇ ਗਏ ਨੇ ਕਿ ਅਸੀਂ ਕਿਸੇ ਦੀ ਐਕਸਟ੍ਰੈਡੀਸ਼ਨ ਕਰੀਏ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ, ਪੰਜਾਬ ਦੇ ਵਿੱਚ ਜੱਸੀ ਮਿੱਠੂ ਕਤਲਕਾਂਡ ਹੋਇਆ ਸੀ ਔਰ ਉਸ ਮਾਮਲੇ ਦੇ ਵਿੱਚ ਜਿਹੜੀ ਸਾਡੀ ਉਹ NRI ਬੱਚੀ ਸੀ, ਜਿਹੜੀ ਇੰਡੀਆ ਦੇ ਵਿੱਚ ਆਈ ਤੇ ਉਹਦਾ ਮਰਡਰ ਕੀਤਾ ਗਿਆ, ਉਹਦੀ ਮਾਂ ਔਰ ਉਹਦੇ ਮਾਮੇ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਸੁਪਾਰੀ ਦੇ ਕੇ ਕਤਲ ਕਰਾਇਆ। ਇਹ ਜਿਹੜੀ ਪੂਰੀ ਘਟਨਾ ਇਹ ਜਗਰਾਉਂ ਦੀ ਸੀ, ਤੁਸੀਂ ਬਹੁਤ ਛੋਟੇ ਹੋਵੋਗੇ ਸਾਹਿਬ ਸਿੰਘ ਉਦੋਂ। ਇਹ ਮਾਮਲਾ ਬਹੁਤ ਵੱਡਾ ਬਣਿਆ ਸੀ ਔਰ ਜਿਹੜੀ ਉਹਨਾਂ ਦੇ ਜਿਹੜੀ ਐਕਸਟ੍ਰੈਡੀਸ਼ਨ ਕਰਾਈ ਗਈ ਸੀ, ਉਹਨੂੰ 11-12 ਸਾਲ ਲੰਮਾ ਸਮਾਂ ਬਹੁਤ ਵੱਡੀ ਜਦੋਜਹਿਦ ਕਰਨੀ ਪਈ। ਹੁਣ ਤੁਸੀਂ ਵੇਖੋ ਕਿ ਬਿਕਰਮ ਸਿੰਘ ਮਜੀਠੀਏ ਦੇ ਮਾਮਲੇ ਤੇ ਜਦੋਂ FIR ਦਰਜ ਹੋਈ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, 2021 ਚ FIR ਦਰਜ ਹੋਈ ਤੇ ਹੁਣ ਅਸੀਂ 2025 ਚ ਬੈਠੇ ਹਾਂ, ਜਦੋਂ ਸਤਪ੍ਰੀਤ ਸੱਤਾ ਦੇ ਮਾਮਲੇ ਦੇ ਵਿੱਚ ਇਹ ਗੱਲ ਆਈ ਹੈ ਕਿ ਅਸੀਂ ਉਹਨਾਂ ਨੂੰ ਬਲੂ ਕਾਰਨਰ ਨੋਟਿਸ ਜਾਰੀ ਕੀਤਾ ਗਿਆ। ਹੁਣ ਪਹਿਲਾਂ ਤਾਂ ਕੋਸ਼ਿਸ਼ ਇਹ ਹੋਏਗੀ ਕਿ ਦੋਵੇਂ ਸਰਕਾਰਾਂ ਮਿਲ ਕੇ, ਪੰਜਾਬ ਪੁਲਿਸ ਦੀ ਇਹ ਕੋਸ਼ਿਸ਼ ਹੋਏਗੀ ਕਿ ਅਸੀਂ ਗ੍ਰਹਿ ਮੰਤਰਾਲੇ ਦੇ ਜ਼ਰੀਏ ਕੈਨੇਡਾ ਦੇ ਵਿੱਚ ਅਸੀਂ ਪੰਜਾਬ ਤੋਂ ਇੱਕ ਟੀਮ ਭੇਜੀਏ ਪੁਲਿਸ ਦੀ। ਇਹ ਕੋਸ਼ਿਸ਼ ਹੋਏਗੀ ਪੰਜਾਬ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ ਕਿ ਅਸੀਂ ਪੰਜਾਬ ਤੋਂ ਇੱਕ ਪੁਲਿਸ ਦੀ ਇਨਵੈਸਟੀਗੇਸ਼ਨ ਟੀਮ ਗ੍ਰਹਿ ਮਿਨਿਸਟਰੀ ਤੋਂ ਅਪਰੂਵਲ ਲੈ ਕੇ ਔਰ ਕੈਨੇਡਾ ਦੀ ਸਰਕਾਰ ਦੇ ਨਾਲ ਤਾਲਮੇਲ ਕਰਕੇ ਉਹਨਾਂ ਦੀ ਮਨਜ਼ੂਰੀ ਤੋਂ ਬਾਅਦ ਅਸੀਂ ਉੱਥੇ ਭੇਜ ਸਕੀਏ, ਤਾਂ ਕਿ ਉੱਥੇ ਸਤਪ੍ਰੀਤ ਸੱਤਾ ਤੋਂ ਪੁੱਛਗਿੱਛ ਕੀਤੀ ਜਾ ਸਕੇ। ਇਹ ਸੰਭਵ ਤਾਂ ਹੋਏਗਾ ਅਗਰ ਸਾਡੀਆਂ ਦੋਵੇਂ ਸਰਕਾਰਾਂ ਸਹਿਮਤ ਹੋਣਗੀਆਂ। ਅਸੀਂ ਤਾਂ ਚਲੋ ਸਾਡੇ ਵੱਲੋਂ ਤਾਂ ਬਲੂ ਕਾਰਨਰ ਨੋਟਿਸ ਜਾਰੀ ਹੋ ਗਿਆ। ਹੁਣ ਦੂਜਾ ਸਵਾਲ ਹੈ, ਸਤਪ੍ਰੀਤ ਸੱਤਾ ਕੈਨੇਡਾ ਦੇ ਵਿੱਚ ਹੈ ਜਾਂ ਉਹ ਕੈਨੇਡਾ ਤੋਂ ਬਾਹਰ ਚਲਿਆ ਗਿਆ? ਕੀ ਉਹ ਕੈਨੇਡਾ ਦੇ ਵਿੱਚ ਸਧਾਰਨ ਜ਼ਿੰਦਗੀ ਜੀ ਰਿਹਾ ਹੈ ਜਾਂ ਉਹ ਵੀ ਜਿਵੇਂ ਸਾਨੂੰ ਪਤਾ ਹੈ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਚਾਹੀਦੇ ਨੇ ਭਾਰਤ ਨੂੰ ਜਾਂ ਸਾਡੀਆਂ ਪੁਲਿਸ ਨੂੰ, ਜਿਨ੍ਹਾਂ ਬਾਰੇ ਕੁਝ ਵੀ ਪਤਾ ਨਹੀਂ ਲੱਗ ਰਿਹਾ। ਹੁਣ ਅਗਰ ਸਤਪ੍ਰੀਤ ਸੱਤਾ ਕੈਨੇਡਾ ਦੀ ਸਰਕਾਰ ਦੇ ਸੰਪਰਕ 'ਚ ਹੈ, ਕੀ ਕੈਨੇਡਾ ਦੀ ਸਰਕਾਰ ਇਸ ਬਲੂ ਕਾਰਨਰ ਨੋਟਿਸ ਤੋਂ ਬਾਅਦ ਤੁਰੰਤ ਹਰਕਤ 'ਚ ਆਏਗੀ ਜਾਂ ਉੱਥੇ ਸਤਪ੍ਰੀਤ ਸੱਤਾ ਆਪਣੇ ਲੀਗਲ ਰਾਈਟ ਐਕਸਰਸਾਈਜ਼ ਕਰੇਗਾ? ਦੇਖੋ, ਜਦੋਂ ਦੋ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਨਾ ਜੀ, ਜਦੋਂ ਜੱਸੀ ਮਿੱਠੂ ਦੇ ਮਾਮਲੇ ਦੇ ਵਿੱਚ ਵੀ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਐਕਸਟ੍ਰੈਡੀਸ਼ਨ ਕੀਤਾ ਜਾਣ ਦੀ ਕਾਰਵਾਈ ਦੀ, ਉੱਥੋਂ ਦੀਆਂ ਅਦਾਲਤਾਂ ਦੇ ਵਿੱਚ ਉਹਨਾਂ ਨੇ ਰਿਲੀਫ ਲਈ। ਹੁਣ ਉੱਥੇ ਇੱਕ ਵੱਡਾ ਆਧਾਰ ਸਤਪ੍ਰੀਤ ਸੱਤਾ ਕੈਨੇਡਾ 'ਚ ਦੇ ਸਕਦਾ ਹੈ ਕਿ 2021 ਦੇ ਵਿੱਚ ਇਹਨਾਂ ਨੇ ਕੇਸ ਦਰਜ ਕੀਤਾ ਤੇ 5 ਸਾਲ ਬਾਅਦ ਇਹ ਹੁਣ ਬਲੂ ਕਾਰਨਰ ਨੋਟਿਸ ਜਾਰੀ ਕਰ ਰਹੇ ਨੇ। ਔਰ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਸ਼ਰਨ ਲੈਂਦੇ ਨੇ, ਉਹਨਾਂ ਦਾ ਪਹਿਲਾ ਆਧਾਰ ਇਹ ਹੁੰਦਾ ਕਿ ਸਾਨੂੰ ਇੰਡੀਆ 'ਚ ਖਤਰਾ ਹੈ। ਸਤਪ੍ਰੀਤ ਸੱਤਾ ਕੀ ਉੱਥੇ ਇਸ ਵਕਤ ਕਿਸ ਸਟੇਟਸ ਤੇ ਨੇ, ਉਹ ਕਿਸ ਆਧਾਰ ਤੇ ਉੱਥੇ?
ਹਾਂਜੀ, ਇਹ ਜੋ ਕਿ ਬਈ ਦੋ ਪੱਤਰਕਾਰਾਂ ਵੱਲੋਂ ਖੁਲਾਸੇ ਹੋ ਜਾਂਦੇ ਆ, ਜਿਹੜਾ ਕਿ ਇਹ ਪੂਰਾ ਮਾਮਲਾ Bikram Majithia ਦਾ, ਜਿਹੜਾ ਕਿ ਇੱਕ ਦੋਸਤ ਆ ਕੈਨੇਡਾ ਦੇ ਵਿੱਚ ਰਹਿੰਦਾ ਸਤਪ੍ਰੀਤ ਸੱਤਾ, ਤੇ ਪਰ ਇਹਦੇ ਵਿੱਚ ਜਿਹੜਾ ਕਿ ਇਹ ਜਿੰਨੇ ਵੀ ਕਾਂਡ ਕੀਤੇ ਆ, ਇਹਦੇ ਨਾਲ 2021 ਦਾ ਮਾਮਲਾ ਜੁੜਦਾ। ਤੇ ਪਰ ਜਿਹੜੀ ਸੀ ਜੋ ਸੀਨੀਅਰ ਪੱਤਰਕਾਰਾਂ ਵੱਲੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹਾਂ ਬਈ, ਜਿੱਥੋਂ ਇੱਕ ਵੀਡੀਓ ਦੀ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵਾਂ ਟੌਪਿਕ ਤੇ। ਧੰਨਵਾਦ।